ਗੁਰੂ ਰਾਮਦਾਸ ਜੀ ਮਹਾਰਾਜ ਰੂਹੇ ਜ਼ਮੀਨ ਤੇ ਮਹਾਪੁਰਸ਼ਾਂ ਦੀ ਦੁਨੀਆ ਵਿੱਚ ਅਵਤਾਰੀ ਪੁਰਸ਼ਾਂ ਦੀ ਦੁਨੀਆ ਵਿੱਚ ਇੱਕ ਮਹਾਨ ਮਨੁੱਖ ਨੇ ਇੱਕ ਪੂਰਨ ਬੁਰਖ ਨੇ ਆਪ ਜੀ ਦਾ ਜਨਮ ਲਾਹੌਰ ਚੂਨਾ ਮੰਡੀ ਦੇ ਵਿੱਚ ਹੋਇਆ ਸੋਢੀ ਹਰਦਾਸ ਜੀ ਦੇ ਘਰ ਸੰਸਾਰ ਦੇ ਅਨੇਕਾਂ ਮਹਾਪੁਰਸ਼ਾਂ ਦੀ ਤਰ੍ਹਾਂ ਆਪ ਦਾ ਜਨਮ ਤੇ ਜੀਵਨ ਵੀ ਇਕ ਗਰੀਬ ਘਰਾਣੇ ਦੇ ਵਿੱਚ ਬਤੀਤ ਹੋਇਆ ਅਜੇ ਸਤਾਈ ਵਰਿਆਂ ਦੇ ਸਨ ਕਿ ਮਾਤਾ ਦਾ ਸਾਆ ਸਿਰ ਤੋਂ ਉੱਠ ਗਿਆ ਤੇ 2 ਸਾਲ ਬਾਅਦ ਪਿਤਾ ਦਾ ਸਾਆ ਵੀ ਸਿਰ ਤੋਂ ਜਾਂਦਾ ਰਿਹਾ ਆਪ ਬਿਲਕੁਲ ਯਤੀਮੀ ਦੀ ਹਾਲਤ ਦੇ ਛੋ ਗਏ ਤਾਂ ਬਾਸਰ ਕੇ ਨਾਨਕਿਆਂ ਦੇ ਘਰ ਜਾ ਕੇ ਪਨਾ ਲਈ ਪਰ ਨਾਨਕੇ ਵੀ ਘਰ ਦੇ ਕੋਈ ਬਹੁਤੇ ਸੋਖੇ ਨਹੀਂ ਸਨ ਲਿਹਾਜ਼ਾ ਨਾਨੀ ਆਪ ਨੂੰ ਘੂਣੀਆਂ ਉਬਾਲ ਕੇ ਦੇ ਦਿੰਦੀ ਸੀ ਤੇ ਭਾਈ ਜੇਠਾ ਜੀ ਧਨ ਗੁਰੂ ਰਾਮਦਾਸ ਜੀ ਮਹਾਰਾਜ ਬਾਲ ਅਵਸਥਾ ਵਿੱਚ ਇਸ ਤਰ੍ਹਾਂ ਗਲੀ ਗਲੀਆਂ ਵਿੱਚ ਘੂਣੀਆਂ ਵੇਚ ਕੇ ਆਪਣੀ ਉਪਜੀਵਿਕਾ ਚਲਾਉਂਦੇ ਸਨ ਆਪਣੇ ਰਿਜ਼ਕ ਦੀ ਇਸ ਢੰਗ ਨਾਲ ਉਹ ਪਾਲਣਾ ਕਰਦੇ ਸਨ ਸਹਿਜੇ ਸਹਿਜੇ ਆਪ ਵੱਡੇ ਹੁੰਦੇ ਗਏ ਗਰੀਬੀ ਤੇ ਸੰਸਾਰ ਦੀਆਂ ਔਕੜਾਂ ਨੇ ਤਰ੍ਹਾਂ-ਤਰ੍ਹਾਂ ਦੇ ਸੰਘਰਸ਼ ਤੇ ਆਪ ਨੂੰ ਮਜਬੂਰ ਕੀਤਾ ਲੇਕਿਨ ਸੰਘਰਸ਼ ਇੱਕ ਤੇ ਬੈਰਾਗੀ ਰੂਚੀ ਨੂੰ ਜਨਮ ਦਿੰਦਾ ਹੈ ਇਹ ਸੰਘਰਸ਼ ਇੱਕ ਗਿਲੇ ਤੇ ਸ਼ਿਕਵਿਆਂ ਦੀ ਬਿਰਤੀ ਨੂੰ ਜਨਮ ਦਿੰਦਾ ਹੈ ਜਦ ਗਿਲੇ ਤੇ ਸ਼ਿਕਵਿਆਂ ਦਾ ਜਨਮ ਹੋਵੇ ਤਾਂ ਮਨੁੱਖ ਚੋਰ ਜਾਂ ਡਾਕੂ ਬਣ ਜਾਂਦਾ ਹੈ ਪਰ ਜੇ ਬੈਰਾਗ ਪੈਦਾ ਹੋਵੇ ਕਿ ਜੀਵਨ ਕੁਛ ਵੀ ਨਹੀਂ ਜਗਤ ਕੁਛ ਵੀ ਨਹੀਂ ਸਿਵਾਏ ਦੁੱਖ ਦੇ ਤੂੰ ਬੈਰਾਗ ਦਾ ਜਨਮ ਹੁੰਦਾ ਹੈ ਤੇ ਬੈਰਾਗ ਦੇ ਨਾਲ ਤਿਆਗੀ ਦਿੱਤੀਆਂ ਉਜਾਗਰ ਹੁੰਦੀਆਂ ਨੇ ਔਰ ਉਹੀ ਪ੍ਰੇਮ ਤੇ ਬ੍ਰह्म ਗਿਆਨ ਉਤਪਤੀ ਦਾ ਕਾਰਨ ਬਣਦੀਆਂ ਨੇ ਪ੍ਰਭੂ ਮਿਲਾਪ ਦਾ ਕਾਰਨ ਬਣਦੀਆਂ ਨੇ ਆਪ ਜੀ ਦੇ ਅੰਦਰ ਸਹਿਜੇ ਸਹਿਜੇ ਜੀਵਨ ਦੇ ਸੰਘਰਸ਼ ਨੇ ਬੈਰਾਗ ਪੈਦਾ ਕੀਤਾ ਬੈਰਾਗ ਨੇ ਆਪ ਨੂੰ ਤਿਆਗੀ ਬਣਾ ਦਿੱਤਾ ਔਰ ਤਿਆਗ ਮਈ ਅਵਸਥਾ ਦੇ ਛੇ ਆਪ ਅਜੇ ਗਲੀ ਗਲੀ ਦੇ ਵਿੱਚ ਵਿਚਰ ਰਹੇ ਸਨ ਕਿ ਗੁਰੂ ਅਮਰਦਾਸ ਜੀ ਮਹਾਰਾਜ ਦੀ ਨਿਗਾਹ ਆਪ ਤੇ ਪਈ ਕਿਉਂਕਿ ਬਾਸਰ ਕੇ ਤੋਂ ਬਾਅਦ ਜੇਠਾ ਜੀ ਗੋਵਿੰਦਵਾਲ ਸਾਹਿਬ ਦੇ ਛਾ ਗਏ ਸਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਨਜ਼ਰਾਂ ਕੀ ਪਈਆਂ ਆਪ ਗੁਰੂ ਅਮਰਦਾਸ ਜੀ ਮਹਾਰਾਜ ਦੇ ਹੀ ਬਣ ਕੇ ਰਹਿ ਗਏ ਕਹਾਵਤ ਹੈ ਇਤਿਹਾਸ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੁਝ ਸਿਆਣਿਆਂ ਨੂੰ ਕਹਿ ਰਿਹਾ ਸੀ ਕਿ ਬੱਚੀ ਸਾਡੀ ਸਿਆਣੀ ਹੋ ਗਈ ਹੈ ਭਾਣੀ ਜੀ ਅਸੀਂ ਇਸ ਲਈ ਵਰਦੀ ਤਲਾਸ਼ ਦੇ ਚਾਹਾਂ ਤਾਂ ਇੱਕ ਸਿਆਣੇ ਨੇ ਕਿਹਾ ਮਹਾਰਾਜ ਚੁੱਕੇ ਗੱਲ ਰਸਤੇ ਚੋਈ ਉਹ ਸਾਹਮਣੇ ਜੋ ਘੁੰਗਣੀਆਂ ਵੇਚਦਾ ਪਿਆ ਹੈ ਇਸ ਵਰਗਾ ਹੋਵੇ ਤੋ ਸਤਗੁਰੂ ਕਹਿਣ ਲੱਗੇ ਇਸ ਵਰਗਾ ਤੋਂ ਫਿਰ ਇਹੀ ਹੈ ਹੁਣ ਇਹੀ ਠੀਕ ਹੈ ਤੋ ਆਪਨੇ ਭਾਈ ਜੇਠਾ ਜੀ ਨੂੰ ਦਾਮਾਦ ਬਣਾ ਲਿਆ ਔਰ ਗੁਰੂ ਦੀ ਸੰਗਤ ਸਤਸੰਗੀਆਂ ਦਾ ਇਕੱਠ ਇਸ ਸਭ ਕੁਝ ਨੇ ਸੇਵਾ ਭਾਵ ਨੂੰ ਜਨਮ ਦਿੱਤਾ ਪ੍ਰੇਮਾ ਭਗਤੀ ਨੂੰ ਜਨਮ ਦਿੱਤਾ ਔਰ ਹਿਰਦਾ ਪੇਮ ਰੰਗ ਨਾਲ ਰੋਜ਼ ਰੋਜ਼ ਰੰਗੇਣ ਲੱਗ ਪਿਆ ਦਿਨ-ਪ੍ਰਤੀ ਦਿਨ ਅਧਿਆਤਮਿਕ ਮੰਡਲ ਦੇ ਵਿੱਚ ਉન્નਤੀ ਹੋਣ ਲੱਗੀ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਨੇ ਇੱਕ ਦਿਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਆਖਿਆ ਭਾਈ ਜੇਠਾ ਜੀ ਬਈ ਟੋ ਦਾਦ ਦੇ ਚ ਕੁਛ ਸਾਥੋਂ ਮੰਗਿਆ ਨਹੀਂ ਜਵਾਈ ਮੰਗ ਕਰਦੇ ਨੇ ਦਾਮਾਦ ਮੰਗ ਕਰਦੇ ਨੇ ਤੁਸੀਂ ਤੇ ਕੁਛ ਵੀ ਨਹੀਂ ਮੰਗਿਆ ਮੰਗੋ ਤੋ ਆਪ ਦੀ ਬੜੀ ਸੁੰਦਰ ਪੰਕਤੀ ਹੈ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੇ ਅੰਦਰ ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈ ਦਾਜੋ ਹਰ ਕੱਪੜ ਦੇਵੋ ਹਰ ਸੋਭਾ ਦੇਵੋ ਜਿਤ ਸਵਰੇ ਮੇਰਾ ਕਾਜ ਹੈ ਮੇਰੇ ਗੁਰਦੇਵ ਪਿਤਾ ਜੇ ਦੇਣਾ ਹੀ ਹੈ ਤੇ ਹਰੀ ਨਾਮ ਦਾ ਕਪੜਾ ਦਿਓ ਹਰੀ ਨਾਮ ਦੀ ਦੌਲਤ ਦਿਓ ਹਰੀ ਨਾਮ ਦਾ ਸਾਜੋ ਸਮਾਨ ਦਿਓ ਤਾਂ ਕਿ ਲੋਕ ਪਰਲੋਕ ਮੇਰਾ ਸਹੇਲਾ ਹੋ ਜਾਏ ਆਪ ਜੀ ਦਾ ਇੱਕ ਹੋਰ ਵੀ ਬਾਕ ਹੈ ਹਰ ਕੇ ਜਨ ਸਤ ਗੁਰ ਸਤ ਪੁਰਖਾ ਬਿਨੋ ਕੋ ਰੋਂ ਗੁਰ ਪਾਸ ਹਮ ਕੀਰੇ ਕਰਮ ਸਤ ਗੁਰ ਸਰਨਾਈ ਕਰਦਾ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਹੈ ਮੇਰੇ ਮਿੱਤਰ ਗੁਰਦੇਵ ਪਿਤਾ ਮੇਰੇ ਹਿਰਦੇ ਵਿੱਚ ਰਾਮ ਨਾਮ ਦਾ ਚਾਨਣਾ ਕਰੋ ਰਾਮ ਨਾਮ ਦਾ ਪ੍ਰਕਾਸ਼ ਕਰੋ ਜੇ ਦੇਣਾ ਹੈ ਤੇ RAM ਨਾਮ ਦੀ ਦੌਲਤ ਦੇ ਪ੍ਰਭੂ ਨਾਮ ਦੀ ਦੌਲਤ ਨਾਲ ਮੇਰੇ ਹਿਰਦੇ ਨੂੰ ਫੈਜ਼ਯਾਬ ਕਰ ਸਮਾਂ ਲੰਘਦਾ ਗਿਆ ਆਪ ਦੀ ਸੇਵਾ ਤੇ ਸਿਮਰਨ ਦੀਆਂ ਰੂਚੀਆਂ ਵੀ ਵੱਧਦੀਆਂ ਗਈਆਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਦੋ ਦਾਮਾਦ ਸਨ ਭਾਈ ਜੇਠਾ ਜੀ ਭਾਈ ਰਾਮਾ ਜੀ ਤੇ ਦੋਵੇਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਾਸ ਰਹਿੰਦੇ ਸਨ ਦੋਵੇਂ ਬੱਚੀਆਂ ਵੀ ਭਾਨੀ ਜੀ ਤੇ ਦਾਨੀ ਜੀ ਵੀ ਸਤਗੁਰੂ ਦੀ ਹਜ਼ੂਰੀ ਚ ਰਹਿ ਕੇ ਸਾਧ ਸੰਗਤ ਦੀ ਤੇ ਆਪ ਜੀ ਦੀ ਸੇਵਾ ਕਰਕੇ ਹੀ ਸਮਾਬਧੀਤ ਕਰਦੀਆਂ ਸਨ ਤੇ ਜੀਵਨ ਆਪਣਾ ਸਫਲ ਕਰ ਲਿਆ ਸਨ ਇੱਕ ਦਿਨ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਨੇ ਬੜੀ ਲੰਬੀ ਸੋਚ ਨਹੀਂ ਸੋਚੀ ਕਿ ਸਾਨੂੰ ਕੋਈ ਸਿੰਘਾਸਣ ਚਾਹੀਦਾ ਹੈ ਜਿੱਥੇ ਉਹ ਜੋਤ ਬਿਰਾਜਮਾਨ ਹੋ ਸਕੇ ਜਿਸ ਨੂੰ ਕਿ ਕਹਿੰਦੇ ਨੇ ਗੁਰੂ ਨਾਨਕ ਘਰ ਬਦਲਦਾ ਰਿਆ ਸਿੰਘਾਸਣ ਬਦਲਦੇ ਰਹਿ ਜੋਤ ਉਹੀ ਸੀ ਸਿੰਘਾਸਣ ਤੇ ਬੈਠਣ ਵਾਲਾ ਉਹੀ ਸੀ ਸਿੰਘਾਸਣ ਬਦਲਦੇ ਰਹੇ ਘਰ ਬਦਲਦੇ ਰਹੇ ਪਰ ਘਰਾਂ ਦੇ ਚ ਰਹਿਣ ਵਾਲਾ ਉਹੀ ਇੱਕ ਸੀ ਅੱਜ ਗੁਰੂ ਅਮਰਦਾਸ ਜੀ ਮਹਾਰਾਜ ਨੇ ਭਾਈ ਰਾਮੇ ਨੂੰ ਬੁਲਾਇਆ ਤੇ ਆਖਿਆ ਇੱਕ ਖੂਬਸੂਰਤ ਥੜਾ ਬਣਾਓ ਅਸੀਂ ਉਸ ਦੇ ਉੱਤੇ ਬੈਠਣਾ ਹੈ ਬਿਰਾਜਮਾਨ ਹੋਣਾ ਹੈ ਨਾਲੇ ਭਾਈ ਜੇਠਾ ਜੀ ਨੂੰ ਵੀ ਕਹਿ ਦਿੱਤਾ ਬਣਾਓ ਤੁਸੀਂ ਵੀ ਔਰ ਜਿਸ ਦਾ ਥੜਾ ਖੂਬਸੂਰਤ ਹੋਇਆ ਚੰਗਾ ਹੋਇਆ ਸੱਡੇ ਬੈਠਣ ਦੇ ਲਾਇਕ ਹੋਇਆ ਅਸੀਂ ਫਿਰ ਉਸ ਤੇ ਬੈਠਾਂ। ਸ਼ਾਮ ਤੱਕ ਭਾਈ ਜੇਠੇ ਜੀ ਨੇ ਬੜੀ ਮਿਹਨਤ ਕੀਤੀ ਤੇ ਆਪਣੀ ਮਿਹਨਤ ਦੇ ਨਾਲ ਬੜਾ ਸੋਹਣਾ ਜਿਹਾ ਥੜਾ ਬਣਾਇਆ। ਭਾਈ ਰਾਮੇ ਜੀ ਨੇ ਵੀ ਬਣਾਇਆ। ਗੁਰੂ ਅਮਰਦਾਸ ਜੀ ਮਹਾਰਾਜ ਤਹਿਲਦੇ ਹੋਏ ਭਾਈ ਰਾਮਾ ਜੀ ਪਾਸ ਆਏ ਤੇ ਕਹਿਣ ਲੱਗੇ ਤੂੰ ਥੜਾ ਬਣਾਇਆ? ਹੱਥ ਜੋੜ ਕੇ ਕਹਿਣ ਲੱਗਾ ਹਾਂ ਮਹਾਰਾਜ ਇਹ ਥੜਾ ਹੈ। ਬੜਾ ਰੁੱਤਾ। ਮਹਾਰਾਜ ਕਹਿਣ ਲੱਗੇ ਇਹ ਥੜਾ ਸਾਡੇ ਬੈਠਣ ਦੇ ਲਾਇਕ ਨਹੀਂ ਇਹਨੂੰ ਢਾ ਦੇ ਭਾਈ ਰਾਮਾ ਕਹਿਣ ਲਗਾ ਮਿਹਨਤ ਤੇ ਮੈਂ ਬਹੁਤ ਕੀਤੀ ਢੰਗ ਨਾਲ ਬਣਾਇਆ ਹੈ ਪਰ ਪਾਤਸ਼ਾਹ ਪਤਾ ਨਹੀਂ ਆਪ ਨੂੰ ਕਿਉਂ ਨਹੀਂ ਪਸੰਦ ਆ ਸੋ ਆਪ ਦਾ ਹੁਕਮ ਹੈ ਤੋ ਹੁਣ ਮੈਂ ਢਾ ਦੇਣਾ ਇਸੇ ਤਰੀਕੇ ਨਾਲ ਗੁਰੂ ਅਮਰਦਾਸ ਜੀ ਮਹਾਰਾਜ ਭਾਈ ਜੇਠਾ ਜੀ ਪਾਸ ਗਏ ਤੇ ਆਖਣ ਲੱਗੇ ਪੁਰਖਾ ਥੜਾ ਤੇਰਾ ਵੀ ਕਿਸੇ ਕੰਮ ਦਾ ਨਹੀਂ ਤਾਦਾ ਹੱਥ ਜੋੜ ਕੇ ਭਾਈ ਜੇਠਾ ਜੀ ਕਹਿਣ ਲਗੇ ਪਾਤਸ਼ਾਹ ਮੈਂ ਭੁੱਲਣ ਹਾਰ ਜੋ ਹੋਇਆ ਛੋਟੀ ਮਤਵ ਵਾਲਾ ਜੋ ਹੋਇਆ ਛੋਟੀ ਸੋਚਣੀ ਜੋ ਸੀ ਹੁਣ ਹੋਰ ਆਪ ਕਿਰਪਾ ਕਰੋ ਬਖਸ਼ਿਸ਼ ਕਰੋ ਮੇਰੀ ਸੋਚ ਮੇਰੀ ਮਤਵਤੇ ਤਾਂ ਕਿ ਮੈਂ ਆਪ ਜੀ ਦੇ ਬੈਠਣ ਲਾਇਆ ਥੜਾ ਬਣਾ ਸਕਾਂ ਵਾਕਈ ਮੈਂ ਆਪ ਜੀ ਦੇ ਬੈਠਣ ਲਾਇਆ ਥੜਾ ਨਹੀਂ ਬਣਾ ਸਕਿਆ ਮੈਂ ਢਾ ਦੇਣਾ ਪਾਤਸ਼ਾਹ ਦੂਸਰੇ ਦਿਨ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਫਿਰ ਭਾਈ ਰਾਮਾ ਜੀ ਪਾਸ ਆਇਆ ਤੇ ਰਾਮਾ ਥੜਾ ਬਣਾ ਕੇ ਬੈਠਾ ਸੀ ਬੜਾ ਖੁਸ਼ ਸੀ ਤੇ ਹੁਣ ਮੈਂ ਕਾਬਲੇ ਦੀ ਤੇ ਬੜਾ ਸੋਹਣਾ ਹੀ ਥੜਾ ਬਣਾਇਆ ਹੈ ਸਹਿਬਾਂ ਨੂੰ ਪਸੰਦ ਆਏਗਾ ਪਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੇਖਦਿਆਂ ਸਾਰੇ ਕਹਿ ਦਿੱਤਾ ਇਹ ਥੜਾ ਨਹੀਂ ਕਿਸੇ ਕੰਮ ਦਾ ਇਟਾ ਹੱਥ ਏਗਰਾ ਭਾਈ ਰਾਮਾ ਜੀ ਦੇ ਮਨ ਵਿੱਚ ਇੱਕਦਮ ਖਿਆਲ ਆਇਆ ਕਿ ਗੁਰੂ ਅਮਰਦਾਸ ਜੀ ਮਹਾਰਾਜ ਵਡੇਰੀ ਉਮਰ ਦੇ ਹੋ ਗਏ ਨੇ ਅਨਹੋਣੀਆਂ ਗੱਲਾਂ ਕਰਦੇ ਨੇ ਪਰ ਜਦ ਹੁਣ ਗੁਰੂ ਨੇ ਗੁਰੂ ਪਿਤਾ ਨੇ ਕਿ ਜਦੋਂ ਹੁਕਮ ਕੀਤਾ ਹੈ ਤੂੰ ਢਾ ਦੇ ਨੇ ਪਰ ਅੰਦਰ ਮਨ ਇਨਕਾਰੀ ਹੈ ਅੰਦਰ ਮਨ ਬਾਗੀ ਹੋ ਚੁੱਕਾ ਹੈ ਨਿਮੋ ਜੜੇ ਜਿਹਾ ਮਨ ਨਾਲ ਕਹਿਣ ਲੱਗਾ ਅੱਛਾ ਪਾਤਸ਼ਾ ਬੜਾਇਆ ਤੇ ਮੈਂ ਬਹੁਤ ਵਧੀਆ ਬਹੁਤ ਵਧੀਆ ਪਤਾ ਨਹੀਂ ਆਪ ਨੂੰ ਕਿਉਂ ਨਹੀਂ ਪਸੰਦ ਆ ਰਿਹਾ ਪਰ ਹੁਣ ਆਪ ਕਹਿੰਦੇ ਹੋ ਤੇ ਮੈਂ ਢਾ ਦਿੰਦਾ ਹਾਂ ਇਸੇ ਤਰੀਕੇ ਨਾਲ ਗੁਰਮਰਦਾਸ ਜੀ ਮਹਾਰਾਜ ਭਾਈ ਜੇਠਾ ਜੀ پاس ਗਏ ਤੇ ਕਹਿਣ ਲੱਗੇ ਪ੍ਰਖਾ ਥੜਾ ਤੇਰਾ ਵੀ ਕਿਸੇ ਕੰਮ ਦਾ ਨਹੀਂ ਹੱਥ ਜੋੜ ਕੇ ਭਾਈ ਜੇਠਾ ਜੀ ਕਹਿੰਦੇ ਨੇ ਬਾਰ ਬਾਰ ਬਖਸ਼ਤ ਹੋ ਮੋਹੀ ਗੁਨਾਗਾਰ ਅਪਰਾਧੀ ਕੋਹੀ ਹੇ ਪਾਤਸ਼ਾਹ ਮੈਂ ਬਾਰ ਬਾਰ ਭੁੱਲ ਕਰਦਾ ਤੁਸੀਂ ਬਾਰ ਬਾਰ ਮੈਨੂੰ ਬਖਸ਼ਦੇ ਮੈਂ ਬਾਰ ਬਾਰ ਗਲਤੀ ਕਰਦਾ ਤੁਸੀਂ ਬਾਰ ਬਾਰ ਨਜ਼ਰ ਅੰਦਾਜ਼ ਕਰਦੇ ਹੋ ਹੁਣ ਮੇਰ ਵਰਤਾਨੀ ਬਖਸ਼ਿਸ਼ ਕਰਨੀ ਮੈਂ ਚੰਗਾ ਬਣਾ ਸਕਾਂ ਮੈਂ ਇਗਰਾ ਦੇਣਾ ਪਾਤਸ਼ਾਹ ਵਾਕਈ ਆਪ ਦੇ ਬੈਠਣ ਲਾਇਕ ਨੇ ਅੱਜ ਤੀਜੇ ਦਿਨ ਜਦ ਸਤਗੁਰ ਨਿਰਿਕਸ਼ਣ ਕਰਨ ਆਏ ਤੇ ਦੇਖਦੇ ਆ ਸਾਰ ਭਾਈ ਰਾਮੇ ਨੂੰ ਕਹਿ ਦਿੱਤਾ ਥੜਾ ਢਾ ਦੇ ਨਹੀਂ ਕਿਸੇ ਕੰਮ ਦਾ ਤੇ ਰਾਮਾ ਜੀ ਕਹਿਣ ਲੱਗੇ ਨਹੀਂ ਕਿਸੇ ਕੰਮ ਦਾ ਤੇ ਨਾ ਸਹੀ ਨਹੀਂ ਬੈਠਣਾ ਤੇ ਨਾ ਸਹੀ ਪਰ ਮੈਂ ਢਾਣਾ ਨਹੀਂ ਕਿਸੇ ਕੀਮਤ ਤੇ ਨਹੀਂ ਢਾਣਾ ਤੁਸੀਂ ਬੈਠੋ ਚਾਹੇ ਨਾ ਬੈਠੋ ਸਾਹਿਬ ਗੁਰਮਰਦਾਸ ਜੀ ਮਹਾਰਾਜ ਅੱਗੇ ਚਲੇ ਗਏ ਭਾਈ ਜੇਠਾ ਜੀ ਬਾਸ ਉੱਥੇ ਵੀ ਇਹੀ ਫਿਕਰਾ ਦੋਰਾਇਆ ਜੇਠਾ ਜੀ ਤੋੜ ਦਿਓ ਥੜਾ ਇਹ ਸਾਡੇ ਬੈਠਣ ਦੇ ਲਾਇਕ ਨਹੀਂ ਹੈ ਤਾਂ एकदम ਭਾਈ ਜੇਠਾ ਜੀ ਕਹਿਣ ਲੱਗੇ ਹਾਂ ਵਾਕਈ ਮਹਾਰਾਜ ਕਿ ਆਪ ਜੀ ਦੇ ਬੈਠਣ ਦੇ ਲਾਇਕ ਕਿੱਥੇ ਹੋ ਸਕਦਾ ਮੈਂ ਨਿਮਾਣ ਮੈਂ ਛੋਟੀ ਮਤ ਵਾਲਾ ਪਾਦਸ਼ਾ ਮੈਂ ਇਤਨਾ ਮਹਾਨ ਥੜਾ ਕਿੱਥੇ ਬੜਾ ਸਕਦਾ ਜਿਸ ਤੇ ਆਪ ਬਿਰਾਜਮਾਨ ਹੋ ਸਕੋ ਮੇਰੇ ਕਰੋ ਬਖਸ਼ਿਸ਼ ਕਰੋ ਮੇਰੀ ਮਤ ਮਹਾਨ ਹੋਵੇ ਤੇ ਮੈਂ ਉਸ ਰੰਗ ਦਾ ਬਣਾਵਾ ਜੋ ਆਪ ਨੂੰ ਪਸੰਦ ਆਵੇ ਕਈ ਲੈ ਕੇ ਜੋ ਢਾਲ ਲਗੇ ਤਾਂ ਗੁਰੂ ਅਮਰਦਾਸ ਜੀ ਨੇ ਗਲੋਕੜੀ ਚ ਲੈ ਲਿਆ ਆਖਿਆ ਨਹੀਂ ਜੀਠਾ ਜੀ ਥੜਾ ਬਣ ਗਿਆ ਤੂੰ ਥੜਾ ਬੜਾ ਦੇ ਅਸੀਂ ਹੁਣ ਇਸੇ ਥੜੇ ਤੇ ਬੈਠਾਂਗੇ ਉਹ ਲਿਆ ਸਾਨੂੰ ਇਹ ਮਿੱਟੀ ਦੇ ਥੜੇ ਥੋੜੀ ਚਾਹੀਦੇ ਸੰਤ ਮੈਂ ਤੇ ਹਿਰਦੇ ਦਾ ਥੜਾ ਵੇਖ ਰਿਆ ਸੀ ਤੋ ਥੜਾ ਬਣ ਗਿਆ ਤੇਰੇ ਹਿਰਦੇ ਦੀ ਬਣਤਰ ਹੁਣ ਇਸ ਢੰਗ ਦੀ ਬਣ ਗਈ ਹੈ ਆਇਂਦਾ ਤੋ ਦੁਨੀਆਂ ਦੇਖੇਗੀ ਕਿ ਤੇਰੇ ਹਿਰਦੇ ਦੇ ਸਿੰਘਾਸਣ ਤੇ ਗੁਰੂ ਨਾਨਕ ਦੀ ਜੋਤ ਬਿਰਾਜਮਾਨ ਹੈ ਥੜਾ ਬਣ ਗਿਆ ਸਿੰਘਾਸਣ ਬਣ ਗਿਆ ਇਸ ਤਰੀਕੇ ਨਾਲ ਆਪ ਨੂੰ ਗੋਵਿੰਦਵਾਲ ਸਾਹਿਬ ਦੇ ਵਿੱਚ ਹੀ ਗੁਰਗੰਦੀ ਨਸੀਬ ਹੋਈ ਤੇ ਆਪਨੇ ਉਸਾਰੂ ਕੰਮ ਸ਼ੁਰੂ ਕੀਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਸੰਕਲਪ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਦੇ ਸੁਪਨਿਆਂ ਨੂੰ ਆਪਨੇ ਸਾਕਾਰ ਕਰਨਾ ਸ਼ੁਰੂ ਕੀਤਾ ਜਿਸ ਨੂੰ ਅੱਜ ਅੰਮ੍ਰਿਤਸਰ ਕਹਿੰਦੇ ਨੇ ਇਸ ਦੀ ਕਲਪਨਾ ਇਸ ਦਾ ਚਿੱਤਰਣ ਇਹਦਾ ਸੁਪਨਾ ਪਹਿਲੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਲਿਆ ਔਰ ਉਸੇ ਸੁਪਨੇ ਨੂੰ ਉਸੇ ਫੁਰਨੇ ਨੂੰ ਉਸੇ ਸੰਕਲਪ ਨੂੰ ਸਾਕਾਰ ਕਰਨ ਲਈ ਅੱਜ ਗੁਰੂ ਰਾਮਦਾਸ ਜੀ ਮਹਾਰਾਜ ਨੇ ਤਿੰਨ ਚਾਰ ਪਿੰਡਾਂ ਦਾ ਇੱਕ ਚੱਕ ਬਣਾ ਕੇ ਵਸਾਣਾ ਸ਼ੁਰੂ ਕੀਤਾ ਔਰ ਉਸ ਦਾ ਨਾਂ ਰੱਖਿਆ ਗੁਰੂ ਕਾ ਚੱਕ ਇੱਥੇ ਹੀ ਆਪ ਨੇ ਅੰਮ੍ਰਿਤ ਸਰੋਵਰ ਦੀ ਖੁਦਾਈ ਆਰੰਭ ਕੀਤੀ ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਜਗਤ ਨੂੰ ਸਭ ਤੋਂ ਪਹਿਲਾ ਇੱਕ ਮਹਾਨ ਤੀਰਥ ਦਿੱਤਾ ਗੁਰੂ ਕੀ ਬਾਉਲੀ ਉੱਥੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਸਿੱਖ ਜਗਤ ਨੂੰ ਕੇਂਦਰ ਦਿੱਤਾ ਮਰਕਜ਼ ਦਿੱਤਾ ਇੱਕ ਬੁਨਿਆਦੀ ਅਸਥਾਨ ਦਿੱਤਾ ਜਿਸ ਦਾ ਨਾਮ ਹੈ ਸ੍ਰੀ ਹਰਿਮੰਦਰ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਮਹਾਰਾਜ ਨੇ ਸਰੋਵਰ ਦੀ ਖੁਦਾਈ ਤੇ ਤਿਆਰੀ ਤਬਾਦ ਹਰਿਮੰਦਰ ਦੀ ਉਸਾਰੀ ਦੇ ਸੰਕਲਪ ਨੂੰ ਵੀ ਅਗਾਵਧਾਣਾ ਚਾਇਆ ਉਦੋਂ ਤੱਕ ਗੁਰੂ ਕੇ ਚੱਕ ਦਾ ਨਾਮ ਸ਼੍ਰੀ ਅੰਮ੍ਰਿਤਸਰ ਪੈ ਗਿਆ ਕਿਉਂਕਿ ਪਾਣੀ ਦੇ ਨਾਲ ਅਠੇ ਪੈ ਗੁਰਬਾਣੀ ਦਾ ਸੰਬੰਧ ਜੁੜਿਆ ਹੋਇਆ ਸੀ ਭਜਨੀਕ ਲੋਕਾਂ ਦਾ ਸੰਬੰਧ ਚ ਜੁੜਿਆ ਹੋਇਆ ਸੀ ਤੋਂ ਪਾਣੀ ਭਜਨ ਕਰਕੇ ਅੰਮ੍ਰਿਤ ਬਣ ਗਿਆ ਉਂਝ ਵੀ ਪੰਜ ਪਿਆਰੇ ਜਦ ਪੰਜ ਬਾਣੀਆਂ ਪੜਦੇ ਨੇ ਤੇ ਦ੍ਰਿਸ਼ਟੀ ਪਾਣੀ ਦੇ ਵਿੱਚ ਰੱਖਦੇ ਨੇ ਤੋਂ ਪਾਣੀ ਅੰਮ੍ਰਿਤ ਬਣਦਾ ਹੈ ਤੋ ਇਸ ਪਾਣੀ ਦਾ ਅਠੇ ਪੈਰ ਗੁਰਵਾਣੀ ਨਾਲ ਸੰਬੰਧ ਜੁੜਿਆ ਹੈ ਨਾਮ ਰਸ ਨਾਲ ਸੰਬੰਧ ਜੁੜਿਆ ਹੈ ਲਿਆਜ਼ਾ ਇਸ ਸਥਾਨ ਦਾ ਨਾਮ ਪਿਆ ਸ੍ਰੀ ਅਮਰਤਸਰ ਭਟ ਗੁਰੂ ਰਾਮਦਾਸ ਜੀ ਮਹਾਰਾਜ ਦੀ ਉਪਮਾ ਵਿੱਚ ਕਹਿੰਨੇ ਨੇ ਜਨਕ ਸੋਏ ਜਿਨ ਜਾਣਿਆ ਓਨ ਮਨ ਰਥ ਦਰਿਆ ਸਤ ਸੰਤੋਖ ਸਮਾਚਰੇ ਅਬਰਾਸਰ ਭਰਿਆ ਅਕਥ ਕਥਾ ਅਮਰਾਪੁਰੀ ਜਿਸ ਦੇ ਸੁਪਾਵੇ ਇਹ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣਾਵੇ ਹੇ ਗੁਰੂ ਰਾਮਦਾਸ ਜੀ ਮਹਾਰਾਜ ਤੁਹਾਡਾ ਹਿਰਦਾ ਅੰਮ੍ਰਿਤ ਸਰੋਵਰ ਨਾਲ ਭਰ ਗਿਆ ਅਮਿਓ ਰਸ ਨਾਲ ਭਰ ਗਿਆ ਤੁਸੀਂ ਤੇ ਪਰਮ ਆਨੰਦ ਦੇ ਵਿੱਚ ਅਠੇ ਪੈਰ ਲੀਨ ਰਹਿੰਦੇ ਹੋ ਭਟ ਤਦ ਹੀ ਤੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਅੱਗੋਂ ਅਰਦਾਸ ਕਰਦੇ ਨੇ ਜੋਦੜੀ ਕਰਦੇ ਨੇ ਹਮ ਆਉ ਗੁਣੋ ਭਰੇ ਇੱਕ ਗੁਣ ਨਾ ਹੀ અમૃત છાળ બખે ભખાઈ માયા મો ભરમ પે ભૂલે સુદાસ પ્રીત લગા એક ઉત્તમ પન સુનયુંગુર સંગત તહ મિલંત જમ ત્રાસ મિટાઈ એક અરदास ભાટ કી રત કી ગુરુ રામદાસ રાખો સરનાઈ ગુરુ રામદાસ રાખો સરનાઈ ਜਿਸ ਢੰਗ ਦਾ ਧੀਰਤ ਗੁਰੂ ਰਾਮਦਾਸ ਜੀ ਮਹਾਰਾਜ ਨੇ ਜਗਤ ਨੂੰ ਦਿੱਤਾ ਵਾਕਈ ਇਸ ਢੰਗ ਦਾ ਧੀਰਤ ਰੂਹੇ ਜ਼ਮੀਨ ਤੇ ਅੱਜ ਤੱਕ ਨਾ ਬਣਿਆ ਤੇ ਨਾ ਹੀ ਬਣ ਸਕੇਗਾ ਤਦੀ ਤੇ ਉਸ ਧੀਰਤ ਦੀ ਸ਼ੋਭਾ ਦੇ ਵਿੱਚ ਇਹ ਬੜੀਆਂ ਕੀਮਤੀਆਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਅੰਕਿਤ ਨੇ ਡਿੱਠੇ ਸਬੇ ਥਾ ਨਹੀਂ ਤੁਦ ਜੇਹਾ ਬਧੋ ਪੁਰਖ ਵਿਦਾਤੇ ਤਾਂ ਤੂੰ ਸੋਇਆ ਇਸ ਅਸਥਾਨ ਨੂੰ ਸੰਸਕ੍ਰਿਤ ਤੇ ਬ੍ਰਿਜ ਦੇ ਮਹਾਨ ਕਵੀ ਕਵੀ ਗਵਾਲ ਨੇ ਜਦ ਵੇਖਿਆ ਪਰ ਕਰਮਾਂ ਦੇ ਵਿੱਚ ਦਰਸ਼ਨ ਕੀਤੇ ਅਮਰਿਤ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਪਰ ਕਰਮਾਂ ਵਿੱਚ ਬੈਠੇ ਭਜਨੀ ਇੱਕ ਰਸ ਤੇ ਸਾਧਕ ਅਭਿਆਸੀ ਲੋਕ ਵੇਖੇ ਸਾਇਬਾਂ ਦਾ ਦਰਸ਼ਨ ਕੀਤਾ ਤਾਂ ਆਪ ਦੇ ਮੁਖਾਰ ਬਿੰਦੋਂ ਸ੍ਰੀ ਅਮਰਿਤ ਸੱਲੇ ਜੋ ਉਪਮਾ ਭਰੇ ਸ਼ਬਦ ਨਿਕਲੇ ਨੇ ਉਹ ਇਹ ਆਪ ਕਹਿੰਦੇ ਨੇ ਰਾਜੇ ਸੁਰ ਇਹਾ ਤੋ ਇਹਾ ਸਾਧੂ ਸੁਰ ਰਾਜੇ ਸਦਾ ਸੁਧਾ ਹੈ ਉਹ ਹਾਂ ਤੋ ਇਹਾ ਸੁਧਾ ਸਰ ਦਰਸ ਹੈ ਸੁਣਿਆ ਬੈਕੁੰਠ ਦੇ ਚ ਅੰਮ੍ਰਿਤ ਦਾ ਕੁੰਭ ਹੈ ਤੇ ਦੇਵਤੇ ਨੇ ਕਵੀ ਗਵਾਲ ਕਹਿੰਦੇ ਨੇ ਇੱਥੇ ਅੰਮ੍ਰਿਤ ਦਾ ਸਰੋਵਰ ਹੈ ਤੇ ਸਾਧੂਆਂ ਦਾ ਇਕੱਠ ਹੈ ਅਬਿਆਸੀਆਂ ਦਾ ਇਕੱਠ ਹੈ ਤੇ ਸਾਧੂ ਰਾਜੇ ਨੇ ਗ੍ਰਸਤੀ ਰਾਜੇ ਨੇ ਰਾਜੇਸੁਰ ਉਹਾਂ ਤੋਂ ਇੰਹਾਂ ਸਾਧੂ ਸੁਰ ਰਾਜੇ ਸਦਾ ਸੁਦਾਏ ਉਹਾਂ ਤੋਂ ਇੰਹਾਂ ਸੁਦਾ ਸਰਦਸ ਹੈ ਪਾਨ ਗੀਏ ਵਾਂਕੇ ਹੋਤ ਅਮਰ ਸੋ ਮਰੋਂ ਕੇ ਜੀਵਨ ਮੁਕਤ ਏ ਸਭ ਕੋ ਪਰਸ਼ ਬੇਕੁੰਠ ਦੇ ਅੰਮ੍ਰਿਤ ਨੂੰ ਪੀਂਦਿਆ ਮਨੁੱਖ ਅਮਰ ਹੋ ਜਾਂਦਾ ਹੈ ਅੰਮ੍ਰਿਤ ਸਰੋਵਰ ਦਾ ਜਲ ਪੀਂਦਿਆ ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ ਮੌਤ ਦੇ ਭੈ ਤੋਂ ਦੂਰ ਹੋ ਜਾਂਦਾ ਹੈ ਮੈਦ ਮੌਦ ਦੇ ਭੈਤੋ ਕਿਨਾਰਾ ਕਸ਼ ਹੋ ਜਾਂਦਾ ਹੈ ਔਰ ਇਹ ਸਾਰਿਆਂ ਲਈ ਉਪਲਬਧ ਹੈ ਜਦ ਕਿ ਉਹ ਕਿਸੇ ਕੇ ਸੁਨ ਗਵਾਲ ਕਵੀ ਯੋਗਨ ਕੋ ਦੁਰਲਭ ਕਹਾ ਹੈ ਉਹ ਯੋਗੀ ਭੋਗੀ ਦੋਵਨ ਕੋ ਹੋਤ ਇਆ ਹਰਸ਼ ਹੈ ਉਹਾਂ ਹਰੀ ਮੰਦਰ ਤੋ ਇਹਾਂ ਹਰੀ ਮੰਦਰ ਯਾ ਤੇ ਗੁਰੂ ਪੁਰਸ ਸੁਰਪੁਰ ਤੇ ਸਰਸ਼ ਹੈ ਉਥੇ ਕੇਵਲ ਹਰੀ ਦਾ ਮੰਦਰ ਹੈ ਬੈਕੁੰਠ ਦੇ ਚ ਪਰ ਇਥੇ ਹਰੀ ਦਾ ਵੀ ਮੰਦਰ ਹੈ ਗੁਰੂ ਦਾ ਵੀ ਮੰਦਰ ਹੈ ਤੇ ਕਵੀ ਗਵਾਲ ਕਹਿੰਦੇ ਨੇ ਅਗਰ ਮੈਨੂੰ ਕੋਈ ਚੁਣਨ ਵਾਸਤੇ ਕਹੇ ਕਿ ਤੂੰ ਬੈਕੁੰਠ ਨੂੰ ਚੁਣਨਾ ਹੈ ਕਿ ਅੰਮ੍ਰਿਤਸਰ ਨੂੰ ਚੁਣਨਾ ਹੈ ਤੋ ਕਵੀ ਗਵਾਲ ਕੰਨਨ ਮੈਂ ਇਸ ਅੰਮ੍ਰਿਤਸਰ ਨੂੰ ਚੁਣਾਗਾ ਜਿੱਥੇ ਹਰੀ ਦਾ ਵੀ ਮੰਦਿਰ ਹੈ ਗੁਰੂ ਦਾ ਵੀ ਮੰਦਿਰ ਹੈ ਅੰਮ੍ਰਿਤ ਦਾ ਕੁੰਭ ਨਹੀਂ ਅੰਮ੍ਰਿਤ ਦਾ ਸਰੋਵਰ ਹੈ ਉੱਥੇ ਕੇਵਲ ਦੇਵਤੇ ਨੇ ਪਰ ਇੱਥੇ ਤੇ ਸਾਧੂ ਵੀ ਨੇ ਦੇਵਤੇ ਬੈਠੇ ਨੇ ਅਭਿਆਸੀ ਬੈਠੇ ਨੇ ਰਸਕ ਪੁਰਸ਼ ਬੈਠੇ ਨੇ ਤੋ ਸਮਗਰ ਸੰਸਾਰ ਨੂੰ ਇਸ ਤਰ੍ਹਾਂ ਦਾ ਇੱਕ ਮਹਾਨ ਤੀਰਥ ਗੁਰੂ ਰਾਮਦਾਸ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ। ਤਾਮੀਰੀ ਰੁਚੀਆਂ ਜੋ ਸਿੱਖ ਜਗਤ ਦੇ ਵਿੱਚ ਪਾਈ ਜਾਂਦੀਆਂ ਨੇ, ਬਈ ਧਰਮਸ਼ਾਲਾ ਬਣਾਣੀ ਹੈ, ਸਕੂਲ ਬਣਾਣਾ ਹੈ, ਗੁਰਦੁਆਰਾ ਬਣਾਣਾ ਹੈ। ਇਹ ਜਿਹੜੀ ਬਿਰਤੀ ਸਿੱਖਾਂ ਦੇ ਅੰਦਰ ਹੈ, ਦਰਸਲ ਇਹ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਹੈ। ਉਹਨਾਂ ਨੇ ਦਿੱਤੀ ਪ੍ਰੇਰਣਾ ਹੈ ਔਰ ਉਹਨਾਂ ਦੀ ਇਸ ਉਸਾਰੂ ਰੁਚੀਆਂ ਤੋਂ ਬਾਅਦ ਹਰ ਸਿੱਖ ਦੇ ਅੰਦਰ ਇਹ ਬਿਰਤੀਆਂ ਉਜਾਗਰ ਹੋ ਗਈਆਂ ਕਿ ਧਾਰਮਿਕ ਮੰਦਰ ਬਣਾਉਣੇ ਨੇ ਧਾਰਮਿਕ ਅਸਥਾਨ ਬਣਾਉਣੇ ਨੇ ਧਰਮਸ਼ਾਲਾ ਬਣਾਉਣੀਆਂ ਨੇ ਵਿਦਿਆਲੇ ਬਣਾਉਣੇ ਨੇ ਇਹ ਰੁਚੀ ਅਜ ਵੀ ਸਿੱਖ ਜਗਤ ਦੇ ਵਿੱਚ ਬਹੁਤ ਵੱਡੀ ਪਰਬਲ ਰੂਪ ਵਿੱਚ ਮੌਜੂਦ ਹੈ ਔਰ ਇਹ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਹੈ ਰਹਿਮਤ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਹਿਰਦਾ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਕਿਤਨਾ ਭਜਿਆ ਹੋਇਆ ਹੈ ਆਪ ਕਹਿੰਦੇ ਨੇ ਮੇਰੇ ਮਨ 'ਤੇ ਪ੍ਰੇਮ ਲਗੋ ਹਰ ਤੀਰ ਹਮਰੀ ਬੇਦਨ ਹਰ ਪ੍ਰਭ ਜਾਣੇ ਮੇਰੇ ਮਨ ਅੰਦਰ ਕੀ ਪੀਰ ਪ੍ਰੇਮ ਤੇ ਬਿਰਹਾ ਜਿਸ ਨਾਲ ਪ੍ਰੇਮ ਹੈ ਉਸ ਦਾ ਵਿਛੋੜਾ ਤੇ ਬਹੁਤ ਵੱਡੀ ਪੀੜ ਹੈ ਮਿਲੇ ਤੋਂ ਬਿਨਾ ਚੈਨ ਮਿਲਣਾ ਬਹੁਤ ਔਖਾ ਬਹੁਤ ਔਖਾ ਤੇ ਮਹਾਰਾਜ ਕਹਿੰਦੇ ਨੇ ਪ੍ਰੇਮ ਦਾ ਤੀਰ ਲੱਗਿਆ ਤੇ ਤੀਰ ਦੇ ਲੱਗਦੇ ਆ पीड़ा ਤੇ ਹੋਵੇਗੀ ਜਿਸ ਨਾਲ ਪ੍ਰੇਮ ਹੈ ਉਹਦਾ ਮਿਲਾਪ ਨੇ ਵਿਛੋੜਾ ਹੈ ਤੂੰ ਹਿਰਦਾ ਤੇ ਤੜਪੇਗਾ ਹਿਰਦਾ ਤੇ ਬਹਿਬਲ ਹੋਵੇਗਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਇਸ ਤਰ੍ਹਾਂ ਦੇ ਅਨੇਕਾ ਸ਼ਬਦ ਰੱਬੀ ਇਸ਼ਕ ਨਾਲ ਭਰੇ ਹੋਏ ਨੇ ਰੱਬੀ ਸਰੂਰ ਨਾਲ ਭਰੇ ਹੋਏ ਨੇ ਰੱਬੀ ਮਸਤੀ ਨਾਲ ਭਰੇ ਹੋਏ ਨੇ ਆਪਨੇ ਇੱਕ ਹੋਰ ਥਾਂ ਤੇ ਬੜੇ ਸੁੰਦਰ ਖਿਆਲ ਜਗਤ ਨੂੰ ਦਿੱਤੇ ਨੇ ਜਦ ਆਪ ਦੇ ਕੋਲ ਚੋਟੀ ਦੇ ਸੰਗੀਤਕਾਰ ਆਏ ਸਿਤਾਰ ਲੈ ਕੇ ਮਰਦੰਗ ਲੈ ਕੇ ਢੋਲਕ ਲੈ ਕੇ ਹੋਰ ਤਰ੍ਹਾਂ ਤਰ੍ਹਾਂ ਦੇ ਤੰਤੀ ਸਾਜ਼ ਲੈ ਕੇ ਤੇ ਸਹਿਬਾ ਨੂੰ ਕਹਿਣ ਲੱਗੇ ਅਸੀਂ ਆਪ ਨੂੰ ਰਾਗ ਨਾਦ ਦੀ ਮਹਿਫਿਲ ਸਜਾ ਕੇ ਆਪ ਨੂੰ ਰਾਗ ਰੰਗ ਸੁਣਾਣਾ ਹੈ ਸੁਣੋ ਅਸੀਂ ਸੰਗੀਤ ਦੇ ਰਾਹੀ ਰਾਗਾਂ ਦੇ ਰਾਹੀ ਪ੍ਰਮਾਤਮਾ ਦੇ ਗੀਤ ਗਾਣੇ ਨੇ ਪ੍ਰਮਾਨਸਿਕ ਵਰਤਿਆ ਜੋ ਉਹਨਾਂ ਦੀਆਂ ਸਨ ਉਹਨਾਂ ਨੂੰ ਵੇਖ ਕੇ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਉਭਾਲੇ ਘੁੰਗਰ ਤਾਲਾ ਕਬ ਕੋ ਬਜਾਵੇ ਰਬਾਬ ਮਿਹਨਤ ਚੁਨਦ ਖਿੰਨ ਬਲ ਚਸਾ ਲਾਗੇ ਹੋ ਤਬ ਲਗ ਸਮਾਰੋ ਰਾਮ ਏ ਜਾਗਿਓ ਏ ਸੰਗੀਤਕਾਰ ਜਿੰਨੇ ਚਿਰ ਤੱਕ ਤੁਸੀਂ ਸਿਤਾਰ ਸੁਰ ਦੇ ਚ ਕਰਨੀ ਹੈ ਮਰਦੰਗ ਸੁਰ ਦੇ ਚ ਕਰਨੀ ਹੈ ਬਾਕੀ ਦੇ ਸਾਜ਼ਾਂ ਨੂੰ ਸੁਰ ਦੇ ਵਿੱਚ ਕਰਨਾ ਹੈ ਆਪਣੇ ਗਲੇ ਨੂੰ ਸੁਰ ਦੇ ਵਿੱਚ ਕਰਨਾ ਹੈ ਉਸ ਤੋਂ ਪਹਿਲੇ ਸੀ ਰਾਮ ਆਕ ਕੇ ਰਾਮ ਨਾਲ ਜੁੜ ਜਾਣਾ ਹੈ ਦਰਸਲ ਇਹ ਸਾਰੇ ਸਾਧਨ ਤੇ ਰਾਮ ਨਾਲ ਜੁੜਨ ਦੇ ਵਾਸਤੇ ਨੇ ਤੇ ਰਾਮ ਦੀ ਧੁਨੀ ਆਲਾਪਦਿਆਂ ਜੋ ਰਾਮ ਨਾਲ ਜੁੜ ਗਿਆ ਉਹ ਇਹਨਾਂ ਸਾਧਨਾਂ ਨੂੰ ਕੀ ਕਰੇਗਾ ਤੋ ਗੁਰੂ ਰਾਮਦਾਸ ਜੀ ਮਹਾਰਾਜ ਕਿੰਨੇ ਵੱਡੇ ਪੱਦਰ ਦੇ ਵਿੱਚ ਉਸ ਪਰਿਪੂਰਨ ਅਕਾਲ ਪਿਤਾ ਨਾਲ ਜੁੜੇ ਹੋਏ ਨੇ ਆਪ ਨਿਮਕ ਮਾਤਰ ਦਾ ਵਿਛੋੜਾ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਸਾਹਿਬ ਰਾਮਦਾਸ ਜੀ ਮਹਾਰਾਜ ਨੇ ਸ੍ਰੀ ਅੰਮ੍ਰਿਤਸਰ ਦੇ ਵਿੱਚ ਯਾਤਰਾਂ ਦੇ ਲਈ ਆਰਾਮਗਾਹ ਬਣਾਈ ਔਰ ਆਏ ਹੋਏ ਯਾਤਰਾਂ ਦੇ ਲਈ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਆਏ ਹੋਏ ਯਾਤਰੋ ਰਾਮ ਨਾਲ ਜੁੜ ਸਕਣ ਅਕਾਲ ਪੁਰਖਤੀ ਬੰਦਗੀ ਕਰ ਸਕਣ ਉਸ ਸੱਚ ਦੀ ਸੂਝ ਤੇ ਸਮਝ ਪੈ ਸਕੇ ਸਵੇਰੇ ਤੇ ਸ਼ਾਮ ਆਪਨੇ satsang ਦੇ ਪ੍ਰਵਾਹ ਜਾਰੀ ਕੀਤੇ ਇੰਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਚੌਥੀ ਜੋਤ ਸ੍ਰੀ ਅੰਮ੍ਰਿਤਸਰ ਦੇ ਚ ਜਗਮਗਾਂਦੀ ਰਹੀ ਔਰ ਜਗਤ ਨੂੰ ਚਾਨਣਾ ਦੇਂਦੀ ਰਹੀ ਜਗਤ ਨੂੰ ਪ੍ਰਕਾਸ਼ ਦੇਂਦੀ ਰਹੀ ਜਗਤ ਨੂੰ ਆਨੰਦ ਦੇਂਦੀ ਰਹੀ ਗੁਰੂ ਅਨਸਾਭ ਜੀ ਮਹਾਰਾਜ ਦੇ ਚ ਆਏ ਆਪ ਦੇ ਆਸਾ ਦੀ ਵਾਰ ਦੇ ਛੰਦ ਔਰ ਬੇਸਤਰ ਸ਼ਬਦ ਜਿਨ੍ਹਾਂ ਨੂੰ ਪੜਨ ਤੋਂ ਤੇ ਸਮਝਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ ਉਸ ਸੱਚ ਦਾ ਕਿਤਨਾ ਵੱਡਾ ਬੋਧ ਰੱਖਦੇ ਨੇ ਕਿਤਨਾ ਵੱਡਾ ਅਨਭਵ ਰੱਖਦੇ ਨੇ ਕਿਤਨਾ ਵੱਡਾ ਰਸ ਹੈ ਆਪ ਦੇ ਹਿਰਦੇ ਚ ਔਰ ਕਿਤਨੀ ਵੱਡੀ ਗਿਆਨ ਦੀ ਗੰਗਾ ਆਪ ਦੇ ਅੰਤਿਸ਼ ਕਰਨ ਦੇ ਜੋ ਹੈ ਵਗ ਰਹੀ ਹੈ ਸਾਹਿਬ ਸੇ ਗੁਰੂ ਰਾਮਦਾਸ ਜੀ ਮਹਾਰਾਜ ਇਤਨੇ ਮਹਾਨ ਨੇ ਕਿ ਸੱਤਾ ਬ੍ਰਹਮੰਡਾ ਕਹਿੰਦੇ ਨੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਨਹਾਰੇ ਧਾਰਿਆ ਕਰਾਮਾਤ ਵਾਕਈ ਪੂਰੀ ਹੋ ਗਈ ਕਿਉਂਕਿ ਸਪੂਰਨ ਪੁਰਖ ਨੇ ਆਪ ਸਾਜਿਆ ਆਪ ਬਣਾਇਆ ਹੈ ਆਪ ਸ਼ਿੰਗਾਰਿਆ ਹੈ ਤਾਂ ਕੁਦਰਤੀ ਗਲ ਹੈ ਹਰ ਗਲ ਪੂਰੀ ਹੋਣੀ ਸੀ ਤੇ ਪੂਰੇ ਕਾ ਕੀਆ ਸਭ ਕੁਝ ਪੂਰਾ ਘਟਵਤ ਕਿਛ ਨਹੀਂ ਦਰਸਲ ਪੂਰਨ ਪੁਰਖ ਦਾ ਜੋ ਕੁਝ ਵੀ ਕੀਤਾ ਹੋਇਆ ਹੁੰਦਾ ਹੈ ਉਹ ਸਭ ਕੁਝ ਮੁਕੰਮਲ ਹੈ ਸਭ ਕੁਝ ਪੂਰਨ ਹੈ ਅੰਮ੍ਰਿਤਸਰ ਦੀ ਗਲੀਆਂ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਲਹਿਰਾਂ ਮੌਜੂਦ ਨੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਲਹਿਰਾਂ ਮੌਜੂਦ ਨੇ ਸਮੁੱਚੀ ਦੁਨੀਆ ਤੋਂ ਯਾਤਰੀ ਜਦ ਦਰਬਾਰ ਸਾਹਿਬ ਆਉਂਦੇ ਨੇ ਤੇ ਮਹਿਸੂਸ ਕਰਦੇ ਨੇ ਇੱਥੇ ਜੋ ਚੈਨ ਤੇ ਸ਼ਕੂਨ ਮਿਲਦਾ ਹੈ ਦੁਨੀਆ ਦੇ ਕਿਸੇ ਕੋਨੇ ਦੇਚ ਨਹੀਂ ਮਿਲਦਾ ਔਰ ਦੁਨੀਆ ਦਾ ਵਾਹਿਦ ਉਹ ਮੰਦਰ ਹੈ ਹਰੀ ਮੰਦਰ ਉਹ ਤੀਰਥ ਹੈ ਜਿੱਥੇ 24 ਘੰਟੇ ਪ੍ਰਭੂ ਦੀ ਮਹਿਮਾ جاری ਹੈ ਜਿੱਥੇ 24 ਘੰਟੇ ਕੋਈ ਨਾ ਕੋਈ ਮਨੁੱਖ ਬੰਦਗੀ ਕਰ ਰਿਹਾ ਹੈ ਭਜਨ ਕੀਰਤਨ ਚੱਲ ਰਿਹਾ ਹੈ ਤੋਂ ਅਠੇ ਪੈਰ ਬੰਦਗੀ ਦਾ ਪ੍ਰਵਾਹ ਨਾਮ ਰਸ ਦਾ ਪ੍ਰਵਾਹ ਜਿਸ ਅਸਥਾਨ ਤੇ ਚੱਲ ਰਿਹਾ ਹੈ ਉਹਨੂੰ ਕਹਿੰਦੇ ਨੇ ਗੁਰੂ ਰਾਮਦਾਸਪੁਰ ਉਹਨੂੰ ਕਹਿੰਦੇ ਨੇ ਗੁਰੂ ਕਾ ਚੱਕ ਤੇ ਉਸਨੂੰ ਕਹਿੰਦੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਦੀ ਮਹਾਨ ਦੇਨ ਮਹਾਨ ਬਖਸ਼ਿਸ਼ ਜਗਤ ਦੇਸ਼ ਬਖਸ਼ਾ ਵੰਡ ਰਹੀਏ ਰਹਿਮਤ ਵੰਡ ਰਹੀਏ ਗਿਆਨ ਵੰਡ ਰਹੀਏ ਆਨੰਦ ਵੰਡ ਰਹੀਏ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਇੱਕ ਮੂਲ ਉਪਦੇਸ਼ ਕਿ ਹਿਰਦੇ ਦੀ ਸ਼ੁੱద్ధి ਤੋਂ ਬਿਨਾ ਜਿਤਨੇ ਵੀ ਕਰਮ ਨੇ ਫਿਜ਼ੂਲ ਨੇ ਦਰਸਲ ਸ਼ੁਭ ਕਰਮ ਇੱਕ ਚੰਗਾ ਬੀਜ ਹੈ ਪਰ ਸ਼ੁੱਧ ਹਿਰਦਾ ਇੱਕ ਚੰਗੀ ਧਰਤੀ ਹੈ ਤੇ ਚੰਗੇ ਬੀਜ ਨੂੰ ਜਿਤਨੇ ਚਿਰ ਤੱਕ ਚੰਗੀ ਧਰਤੀ ਦੀ ਮਿਲਾਤ ਨਾ ਹੋਵੇ ਜਿਤਨੇ ਚਿਰ ਤੱਕ ਚੰਗੀ ਧਰਤੀ ਨਾ ਮਿਲ ਸਕੇ ਉਹ ਚੰਗਾ ਬੀ ਢੰਗ ਨਾਲ ਪਰਫੁੱਲਤ ਨਹੀਂ ਹੁੰਦਾ ਵੱਧਦਾ ਨਹੀਂ ਫੁੱਲਦਾ ਨਹੀਂ ਆਪ ਕਹਿੰਦੇ ਨੇ ਮੱਥਾ ਟੇਕਣਾ ਇਕ ਚੰਗਾ ਕਰਮ ਹੈ ਪਰ ਹਿਰਦੇ ਦੀ ਸ਼ੁੱద్ధి ਇਕ ਚੰਗੀ ਧਰਤੀ ਹੈ ਅਗਰ ਚੰਗੀ ਧਰਤੀ ਨਹੀਂ ਤਾਂ ਮੱਥਾ ਟੇਕਣਾ ਫਜ਼ੂਲ ਹੈ ਸੀਸ ਨਿਵਾਈਏ ਕੀ ਥੀਏ ਜァ ਹਿਰਦੇ ਕੋ ਸੁਧੇ ਜਾਏ ਗਾਰੇ ਹੈ ਗੀਤ ਪਰਿਪੂਰਨ ਪ੍ਰਮਾਤਮਾ ਦੇ ਹਿਰਦੇ ਦੀ ਸ਼ੁੱద్ధి ਨਹੀਂ ਤੋ ਗੁਰੂ ਰਾਮਦਾਸ ਜੀ ਮਹਾਰਾਜ ਦਾ ਕਹਿਣਾ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਬੀਜੇ ਰਾਮ ਰਾਜੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾਂ ਰੋਏ ਕਿਆ ਕੀਜੇ ਤੋ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਜ਼ੋਰ ਦਿੱਤਾ اے ਬੰਦੇ ਸ਼ੁਭ ਕਰਮਾਂ ਦੇ ਨਾਲ ਨਾਲ ਸ਼ੁੱਧ ਹਿਰਦਾ ਵੀ ਬੜਾ ਲਾਜ਼ਮੀ ਹੈ ਚੰਗੇ ਬੀਜ ਦੇ ਨਾਲ ਨਾਲ ਚੰਗੀ ਧਰਤੀ ਦਾ ਹੋਣਾ ਬੜਾ ਲਾਜ਼ਮੀ ਹੈ ਇਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਮੂਲ ਸੰਦੇਸ਼ ਸੀ ਮੂਲ ਉਪਦੇਸ਼ ਸੀ ਔਰ ਆਪ ਇਸੇ ਤਰੀਕੇ ਨਾਲ ਉਪਦੇਸ਼ ਕਰਦੇ ਰਹੇ ਜਗਤ ਨੂੰ ਪਰਿਪੂਰਨ ਪ੍ਰਮਾਤਮਾ ਨਾਲ ਜੋੜਦੇ ਰਹੇ ਸ਼ੁਭ ਕਰਮ ਤੇ ਸ਼ੁੱਧ ਹਿਰਦੇ ਦਾ ਉਪਦੇਸ਼ ਤੇ ਸੰਦੇਸ਼ ਆਪ ਜੀ ਦੀ ਬਾਣੀ ਵਿੱਚ ਅੱਜ ਵੀ ਮਿਲ ਰਿਹਾ ਹੈ ਸਮੁੱਚੇ ਜਗਤ ਨੂੰ ਮਿਲ ਰਿਹਾ ਹੈ ਹਰੀ ਮੰਦਰ ਸਾਹਿਬ ਦਰਬਾਰ ਸਾਹਿਬ ਅੰਮ੍ਰਿਤਸਰ ਔਰ ਇਹ ਚਾਰੇ ਪੰਨੇ ਸਰੋਵਰ ਇਹ ਸਾਰੇ ਅਸਥਾਨ ਸ੍ਰੀ ਅੰਮ੍ਰਿਤਸਰ ਦਾ ਇਹ ਮਹਾਨ ਨਗਰ ਗੁਰੂ ਰਾਮਦਾਸ ਜੀ ਮਹਾਰਾਜ ਦੀ ਇਕ ਦਿਨ ਇੱਕ ਬਖਸ਼ਿਸ਼ ਤੇ ਅੰਮ੍ਰਿਤਸਰ ਦੇ ਵਿੱਚ ਪ੍ਰਵੇਸ਼ ਕਰਦੇ ਆਏ ਰਸਨਾ ਤੋਂ ਨਿਕਲ ਜਾਂਦਾ ਹੈ ਧਨ ਗੁਰੂ ਰਾਮਦਾਸ ਧਨ ਗੁਰੂ ਰਾਮਦਾਸ ਧਨ ਗੁਰੂ ਰਾਮਦਾਸ